ਕੀ ਨਾਮ ਹੈ ਤੇਰਾ? हैं? दिनेश। क्या काम करते थे? हैं? हैं? कैटरिंग का काम करते थे।
सोना।
समराला क्या बोल हैं? सोना ग्रैंड, सोना ग्रैंड में काम करते थे। ਭੁੱਖਾ ਪਿਆਸਾ ਪਿਆ ਦਿਨੇਸ਼ ਰੀਅਲ ਦੇ ਵਿੱਚ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ। ਰੀਅਲ ਐ ਨਹੀਂ ਵੀ ਕਹਿਣ ਦੀ ਗੱਲ ਨਹੀਂ,
ਬਿਲਕੁਲ ਸੁੱਕ ਕੇ ਹੱਡੀਆਂ ਦਾ ਪਿੰਜਰ ਬਣਿਆ ਪਿਆ, ਇੰਨਾ ਜ਼ਿਆਦਾ ਵੀਕ ਸੀਗਾ, ਆਪਣੀ ਉਸ ਤਕਲੀਫ ਨੂੰ ਨਾ ਝੱਲਦਾ ਹੋਇਆ ਦਿਨੇਸ਼ ਇਸ ਦੁਨੀਆ ਤੋਂ ਚਲਾ ਗਿਆ। ਇਸ ਵੀਰ ਦੀ ਹਾਲਤ ਬਹੁਤ ਮਾੜੀ ਸੀ ਜਦੋਂ ਲੈ ਕੇ, ਹੱਡੀਆਂ ਦਾ ਪਿੰਜਰ ਬਣਿਆ ਹੋਇਆ ਸੀ। ਇੱਕ ਜਿਹਨੂੰ ਇੱਥੇ ਲੈ ਕੇ ਆਉਣ ਤੋਂ ਬਾਅਦ ਜਦੋਂ ਇਹਦੇ ਟੈਸਟ ਹੋਏ ਤਾਂ ਟੈਸਟਾਂ ਦੇ ਵਿੱਚ ਪਤਾ ਲੱਗਿਆ ਇਹ ਐਚ ਆਈ ਵੀ ਪੋਜ਼ਿਟਿਵ ਸੀ, ਇਹਨੂੰ ਏਡਜ਼ ਹੋਈ ਹੋਈ ਸੀ। ਹੁਣ ਇਹ ਵੀਰ ਦਾ ਘਰ ਕਿੱਥੇ ਆ, ਐਡਰੈਸ ਕੀ ਆ, ਇਹ ਕੌਣ ਆ, ਇਹਦੇ ਬੱਚੇ ਕਿੱਥੇ ਆ, ਇਹਦੀ ਫੈਮਿਲੀ ਕਿੱਥੇ ਆ, ਇਹ ਸਾਰੀਆਂ ਚੀਜ਼ਾਂ ਇਹ ਆਪਣੇ ਨਾਲ ਹੀ ਲੈ ਗਿਆ। ਤੇ ਬਸ ਇੱਕ ਤਾਂ ਅਰਦਾਸ ਕਰਿਓ ਤੇ ਇਹਦੀ ਮਿੱਟੀ ਇਹਦੇ ਆਪਣੇ ਤੱਕ ਪਹੁੰਚ ਸਕੇ, ਉਹਦੇ ਲਈ ਕੋਸ਼ਿਸ਼ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਦਿਨੇਸ਼ ਕੁਮਾਰ ਸਾਨੂੰ ਲੁਧਿਆਣੇ ਸ਼ਹਿਰ ਦੇ ਸਿਵਲ ਹਸਪੀਟਲ ਦੀ ਬੈਕ ਸਾਈਡ ਕੰਧ ਦੇ ਨਾਲ ਪਿਆ ਮਿਲਿਆ ਸੀ। ਆਪਣੇ ਆਪ ਨੂੰ ਇਹ ਬੰਬੇ ਦਾ ਦੱਸਦਾ ਸੀ, ਮਹਾਰਾਸ਼ਟਰ ਦਾ ਠਾਣਾ ਬੰਬੇ ਦਾ ਇੱਕ ਇਲਾਕਾ ਵਾ, ਉਸ ਇਲਾਕੇ ਦਾ ਵਸਿੰਦਾ ਸੀ। ਇੱਥੇ ਲੁਧਿਆਣੇ ਕੈਟਰਿੰਗ ਦਾ ਕੰਮ ਕਰਦਾ ਸੀ। ਇਹਦੀ ਬਾਡੀ ਲੈਂਗੁਏਜ, ਇਹਦਾ ਗੱਲ ਕਰਨ ਦਾ ਬਿਹੇਵ ਤਰੀਕਾ ਦੱਸਦਾ ਸੀ ਵੀ ਇਹ ਚੰਗੀ ਇੱਕ ਵਧੀਆ ਜ਼ਿੰਦਗੀ ਬਤੀਤ ਕਰਦਾ ਰਿਹਾ, ਚੰਗਾ ਵਧੀਆ ਇੱਕ ਕਾਰੀਗਰ ਸੀਗਾ ਇਹ ਫੂਡ ਲਾਈਨ ਦੇ ਵਿੱਚ। ਪਰ ਵਕਤ ਕਈ ਵਾਰ ਇਨਸਾਨ ਨੂੰ ਇਸ ਤਰ੍ਹਾਂ ਦੇ ਮੋੜ ਤੇ ਲਿਆ ਕੇ ਖੜਾ ਕਰ ਦਿੰਦਾ ਜਿਹੜੇ ਹਾਲਾਤ ਦੇ ਵਿੱਚ ਦਿਨੇਸ਼ ਉੱਥੇ ਪਿਆ ਸੀ। ਉਸ ਟਾਈਮ ਇਹਨੂੰ ਸਪੋਰਟ ਸੀ ਚਾਹੀਦੀ ਇਹਨੂੰ ਆਪਣਿਆਂ ਦੀ, ਇਹਦਿਆਂ ਦੀ। ਪਰ ਅੱਜ ਕੱਲ੍ਹ ਇੱਕੀਵੀਂ ਸਦੀ ਦੇ ਵਿੱਚ ਅਸੀਂ ਜਿੱਥੇ ਇੱਕ ਸੈਕਿੰਡ 'ਚ ਯੂ ਐਸ ਏ, ਕੈਨੇਡਾ ਦੇ ਵਿੱਚ ਫੇਸ ਟੂ ਫੇਸ ਗੱਲ ਕਰ ਲੈਂਦੇ ਹਾਂ, ਉੱਥੇ ਬੰਬੇ ਤਾਂ ਬਾਹਲਾ ਦੂਰ ਹੈ ਨਹੀਂ ਸੀਗਾ, ਪਰ ਇਹਦੇ ਆਪਣਿਆਂ ਨਾਲੋਂ ਇਹਦਾ ਕਨੈਕਸ਼ਨ ਹੀ ਟੁੱਟ ਗਿਆ ਸੀ। ਕਾਰਨ ਕੀ ਰਹੇ, ਕਿਉਂ ਇਹ ਉਹ ਜਾਣਦਾ ਰਾਮ ਭਗਵਾਨ waheguru ਅੱਲਾ ਰਾਮ। ਪਰ ਇਸ ਵੀਰ ਦੀ ਹਾਲਤ ਬਹੁਤ ਮਾੜੀ ਸੀ ਜਦੋਂ ਲੈ ਕੇ, ਹੱਡੀਆਂ ਦਾ ਪਿੰਜਰ ਬਣਿਆ ਹੋਇਆ ਸੀ। ਇੱਕ ਜਿਹਨੂੰ ਇੱਥੇ ਲੈ ਕੇ ਆਉਣ ਤੋਂ ਬਾਅਦ ਜਦੋਂ ਇਹਦੇ ਟੈਸਟ ਹੋਏ ਤਾਂ ਟੈਸਟਾਂ ਦੇ ਵਿੱਚ ਪਤਾ ਲੱਗਿਆ ਇਹ ਐਚ ਆਈ ਵੀ ਪੋਜ਼ੀਟਿਵ ਸੀ, ਇਹਨੂੰ ਏਡਜ਼ ਹੋਈ ਹੋਈ ਸੀ। ਸ਼ਾਇਦ ਇਹ ਵੀ ਇੱਕ ਕਾਰਨ ਰਿਹਾ ਹੋਊਗਾ ਵੀ ਇਹਨੇ ਆਪਣਿਆਂ ਤੋਂ ਦੂਰੀ ਬਣਾ ਲਈ, ਜਾਂ ਇਹ ਹੋ ਸਕਦਾ ਵੀ ਇਹਨੇ ਇਸੇ ਨਮੋਸ਼ੀ ਦੇ ਕਾਰਨ ਇਹਨੇ ਆਪਣਿਆਂ ਨੂੰ ਛੱਡਤਾ। ਇਹਦੇ ਕੋਲੇ ਕਿਸੇ ਦਾ ਕੋਈ ਕੰਟੈਕਟ ਨੰਬਰ ਨਹੀਂ ਸੀ, ਕਿਸੇ ਦਾ ਕੋਈ ਲਿੰਕ ਨਹੀਂ ਸੀਗਾ। ਤੇ ਇੱਥੇ ਲੈ ਕੇ ਆਏ supneya da ghar, ਉੱਥੋਂ ਸਾਨੂੰ ਉਮੀਦ ਸੀ ਵੀ ਇਹ ਰਿਕਵਰ ਕਰ ਜਾਊਗਾ, ਪਰ ਜਦੋਂ ਇੱਥੇ ਆ ਕੇ ਟੈਸਟ ਵਗੈਰਾ ਹੋਏ, ਇੱਕ ਤਾਂ ਐਚ ਆਈ ਵੀ ਕਰਕੇ, ਇੱਕ ਉੱਦਾਂ ਵੀ ਇਹਦੀ ਬਾਡੀ ਬਿਲਕੁਲ ਡੀਹਾਈਡਰੇਟ ਹੋਈ ਹੋਈ ਸੀ। ਡਾਕਟਰ ਸਾਹਿਬ, ਕੀ ਦਿੱਕਤ ਸੀ ਇਹਨਾਂ ਨੂੰ ਜਦੋਂ ਇੱਥੇ ਆਏ ਆ?
जब आए तो पेशेंट बॉडी थोड़ी डिहाइड्रेटेड थी।
ਹੂੰ
बाकी ब्लड टेस्ट करवाने के बाद पता चला कि पोटेशियम काफ़ी कम था।
ਹੂੰ
पोटेशियम
पोटाशियम।
हाँ, पोटेशियम कम था। पोटेशियम हम फ्लूइड में स्टार्ट कर दिए थे। पेशेंट चंगी तरह बोल भी नहीं पा रहा था। काफ़ी कंडीशन इसकी, मतलब एक तरफ से कहें तो काफ़ी कमज़ोर था वो हो गया था।
ਇੰਨਾ ਵੀਕ ਸੀਗਾ, ਜਦੋਂ ਅਸੀਂ ਗਏ ਆ, ਇਹਨੇ ਦੋ ਬੋਟਲਸ ਤਾਂ ਪਾਣੀ ਦੀਆਂ ਪੀ ਲਈਆਂ, ਇਹਨੂੰ ਪਾਣੀ ਵੀ ਨਹੀਂ ਸੀ ਮਿਲ ਰਿਹਾ ਵਿਚਾਰੇ ਨੂੰ ਉੱਥੇ, ਖਾਣਾ ਤਾਂ ਫਿਰ ਇਹ ਟਾਇਲਟ ਦੇ ਰਾਹੀਂ ਬਲੀਡਿੰਗ ਹੋ ਰਹੀ ਸੀਗੀ। ਮਤਲਬ ਜਦੋਂ ਪਿਆ ਸੀ, ਜਿੰਨਾ ਕਿ ਪਾਣੀ ਪੀਂਦਾ ਸੀ ਜਾਂ ਕੁਛ, ਉਹਦੇ ਰਾਹੀਂ ਬਲੀਡਿੰਗ ਹੀ ਹੋ ਜਾਂਦੀ ਸੀ ਟਾਇਲਟ ਰਾਹੀਂ। ਬਿਲਕੁਲ ਸੁੱਕ ਕੇ ਹੱਡੀਆਂ ਦਾ ਪਿੰਜਰ ਬਣਿਆ ਪਿਆ, ਇੰਨਾ ਜ਼ਿਆਦਾ ਵੀਕ ਸੀਗਾ। ਆਪਣੀ ਉਸ ਤਕਲੀਫ ਨੂੰ ਨਾ ਝੱਲਦਾ ਹੋਇਆ ਅੱਜ ਦਿਨੇਸ਼ ਇਸ ਦੁਨੀਆ ਤੋਂ ਚਲਾ ਗਿਆ। ਤਿੰਨ ਦਿਨ ਹੋਇਆ ਸਾਡੇ ਕੋਲ ਆਇਆਂ ਨੂੰ ਹਜੇ, ਤਿੰਨਾਂ ਦਿਨਾਂ ਦੇ ਵਿੱਚ ਹੀ ਇਹ ਵੀਰ ਆਪਣੀ ਜ਼ਿੰਦਗੀ ਦਾ ਸਫ਼ਰ ਪੂਰਾ ਕਰਦੇ ਆ ਉਸ ਅਕਾਲ ਪੁਰਖ waheguru ਦੇ ਲੰ- ਚਰਨਾਂ 'ਚ ਜਾ ਪਹੁੰਚੇ। ਹੁਣ ਇਹ ਵੀਰ ਦਾ ਘਰ ਕਿੱਥੇ ਆ, ਐਡਰੈਸ ਕੀ ਆ, ਇਹ ਕੌਣ ਆ, ਇਹਦੇ ਬੱਚੇ ਕਿੱਥੇ ਆ, ਇਹਦੀ ਫੈਮਿਲੀ ਕਿੱਥੇ ਆ, ਇਹ ਸਾਰੀਆਂ ਚੀਜ਼ਾਂ ਇਹ ਆਪਣੇ ਨਾਲ ਹੀ ਲੈ ਗਿਆ। ਪਰ ਇੱਕ ਚੀਜ਼ ਜ਼ਰੂਰ ਤੁਸੀਂ ਕਰ ਸਕਦੇ ਹੋ, ਇਸ ਵੀਡੀਓ ਨੂੰ ਸ਼ੇਅਰ ਕਰਕੇ ਅਸੀਂ ਇਹਦੇ 'ਚ ਜਿਹੜੀਆਂ ਤਸਵੀਰਾਂ ਸ਼ੇਅਰ ਕੀਤੀਆਂ ਵਾ, ਉਹਨਾਂ ਤਸਵੀਰਾਂ ਨੂੰ ਤੁਸੀਂ ਬੰਬੇ ਦੇ ਥਾਣੇ ਇਲਾਕੇ ਦੇ ਨਾਲ ਸੰਬੰਧਿਤ ਜੇ ਕੋਈ ਵੀਰ ਹੈਗੇ, ਉੱਥੇ ਕੋਈ WhatsApp group ਹੈਗਾ, ਲਿੰਕ ਆ ਤੁਹਾਡੇ ਕਿਤੇ, ਉੱਥੇ ਪਲੀਜ਼ ਜ਼ਰੂਰ ਸ਼ੇਅਰ ਕਰੋ, ਕਿਉਂਕਿ ਇਹਨੇ ਮੁਹੱਲਾ ਨਹੀਂ ਦੱਸਿਆ ਸੀ ਕੋਈ, ਇਹਨੇ ਕਲੋਨੀ ਨਹੀਂ ਸੀ ਦੱਸੀ ਕੋਈ, ਨਹੀਂ ਤਾਂ ਅਸੀਂ ਵੀ ਕੋਸ਼ਿਸ਼ ਕਰਦੇ। ਹੁਣ ਥਾਣਾ ਇਲਾਕਾ ਬੰਬੇ ਦੇ ਵਿੱਚ ਬਹੁਤ ਵੱਡਾ ਵਾ, ਮਤਲਬ ਉਹਦੇ ਵਿੱਚ ਬਹੁਤ ਸਾਰੀ ਜਨਸੰਖਿਆ ਰਹਿੰਦੀ ਆ। ਇਸ ਕਰਕੇ ਸਾਨੂੰ ਟਾਈਮ ਵੀ ਨਹੀਂ ਮਿਲਿਆ। ਦੋ ਦਿਨਾਂ ਦੇ ਵਿੱਚ ਹੀ ਤਾਂ ਵੀਰ ਕੁਛ ਬੋਲ ਵੀ ਨਹੀਂ ਪਾਇਆ, ਹਸਪੀਟਲ ਆ ਕੇ ਵੀ ਨਹੀਂ ਇਹਨੇ ਕੁਛ ਦੱਸਿਆ, ਤੇ ਰਾਤ ਦੋ ਵਜੇ ਇਹ ਚੜ੍ਹਾਈ ਕਰ ਗਿਆ। ਹਸਪੀਟਲ 'ਚ ਜੇਰੇ ਇਲਾਜ ਸੀ, ਕਿਉਂਕਿ ਅੰਦਰੋਂ ਬਿਲਕੁਲ ਖਤਮ ਹੋ ਚੁੱਕਿਆ ਸੀ ਸਰੀਰ, ਤੇ ਬਸ ਪਏ ਪਏ ਨੂੰ ਹੀ ਮਹਾਰਾਜ ਨੇ ਆਪਣੇ ਕੋਲ ਬੁਲਾ ਲਿਆ। ਤੇ ਬਸ ਇੱਕ ਤਾਂ ਅਰਦਾਸ ਕਰਿਓ, ਦੁਆ ਕਰਿਓ, ਇਹਨੂੰ waheguru ਆਪਣੇ ਚਰਨਾਂ 'ਚ ਜਗ੍ਹਾ ਦੇਣ, ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ਣ।
ਤੇ ਇਹਦੀ ਮਿੱਟੀ ਇਹਦੇ ਆਪਣੇ ਤੱਕ ਪਹੁੰਚ ਸਕੇ, ਉਹਦੇ ਲਈ ਕੋਸ਼ਿਸ਼ ਕਰਿਓ। Waheguru ਜੀ ਕਾ ਖਾਲਸਾ, waheguru.